ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ Sahib Khushi vlog। ਅੱਜ ਦੀ ਵੀਡੀਓ ਬਹੁਤ ਵਧੀਆ ਹੈ। ਦੋ ਕਮੈਂਟ ਸੀਗੇ, ਇੱਕ ਭੈਣ ਦੇ ਨਾ ਓਪਨ ਪੋਰਸ ਦੀ ਪ੍ਰੋਬਲਮ ਹੈ, ਇੱਕ ਭੈਣ ਨੇ ਨਾ ਉਹਦੇ ਛਾਈ ਸੀਗੀ ਛੋਟੀ ਜੀ ਤੇ ਉਹਨੇ ਕੋਈ ਟਿਊਬ ਵਰਤ ਲਈ, ਉਹਨੇ ਕਿਸੇ ਨੇ ਦੱਸਤੀ ਤੇ ਉਹ ਟਿਊਬ ਨਾਲ ਉਹਦੇ ਮਤਲਬ ਕਿ skin ਜਿਹੜੀ ਇੱਕਦਮ ਕਾਲੀ ਪੜਤ ਆ ਗਈ ਹੈ, ਕਾਲਾਪਨ ਆ ਗਿਆ ਤੇ ਉਹ ਠੀਕ ਨਹੀਂ ਹੋ ਰਹੀ। ਆਪਾਂ ਉਹਦੇ ਲਈ ਬੈਸਟ ਰੈਮਡੀ ਦੱਸਦੇ ਹਾਂ। ਉਸ ਤੋਂ ਪਹਿਲਾਂ ਆਪਾਂ ਨਾਮ ਅਨਾਉਂਸ ਕਰਦੇ ਹਾਂ ਜਿਹੜੀਆਂ ਮੇਰੀਆਂ ਭੈਣਾਂ ਕੱਲ ਮੇਰੇ ਨਾਲ ਜੁੜੀਆਂ ਹੋਈਆਂ ਨੇ, ਠੀਕ ਹੈ ਜੀ। ਇੱਕ ਹੈਗੀ ਕਮਲਪ੍ਰੀਤ ਕੌਰ ਰਾਜਸਥਾਨ ਤੋਂ, ਹਰਵਿੰਦਰ ਕੌਰ, ਸਰਿੰਦਰ ਕੌਰ ਦੀ ਆਈਡੀ ਤੋਂ, ਠੀਕ ਹੈ, ਤੇ ਬਲਜਿੰਦਰ ਕੌਰ ਫਾਜ਼ਿਲਕਾ, ਤੇ ਰੀਤੂ ਹਿਮਾਚਲ ਤੋਂ, ਕੋਮਲਪ੍ਰੀਤ ਕੌਰ ਤਰਨਤਾਰਨ, ਹਰਪ੍ਰੀਤ ਕੌਰ ਅਟਵਾਲ ਫਰਾਲਾ ਤੋਂ, ਫਰਾਲਾ ਸ਼ਾਇਦ, ਹਾਂ, ਮਨਜਿੰਦਰ ਕੌਰ ਹੁਸ਼ਿਆਰਪੁਰ ਤੋਂ, ਨਰਿੰਦਰ ਕੌਰ ਮਾਛੀਵਾੜਾ ਸਾਹਿਬ ਤੋਂ, ਠੀਕ ਹੈ ਜੀ। ਬਹੁਤ ਬਹੁਤ ਦਿਲੋਂ ਧੰਨਵਾਦ ਜੀ ਤੁਹਾਡਾ, ਤੁਸੀਂ ਮੇਰੇ ਨਾਲ ਜੁੜੇ ਹੋ ਤੇ ਤੁਸੀਂ ਵੀਡੀਓ ਨੂੰ ਪਿਆਰ ਕਰ ਰਹੇ ਹੋ, ਵੀਡੀਓ ਦੇਖ ਵੀ ਰਹੇ ਹੋ ਤੇ ਵੀਡੀਓ 'ਚ ਜੋ ਵੀ ਰੈਮਡੀ ਦੱਸਦੇ ਆ ਨਾ ਉਹ ਇਸਤੇਮਾਲ ਜ਼ਰੂਰ ਕਰਿਆ ਕਰੋ ਜੇ ਤੁਸੀਂ ਖੂਬਸੂਰਤ ਰਹਿਣਾ ਚਾਹੁੰਦੇ ਹੋ, ਠੀਕ ਹੈ ਜੀ। ਚਾਲੀ ਤੋਂ ਬਾਅਦ ਵੀ ਤੁਸੀਂ ਇੰਨੇ ਖੂਬਸੂਰਤ ਰਹੋਗੇ ਜਿੱਦਾਂ ਕਿ ਮੈਂ ਦੇਖ ਸਕਦੇ ਹੋ, ਇਕਤਾਲੀ ਸਾਲ ਦੀ ਉਮਰ ਵਿੱਚ ਹੀ ਆਪਣੇ ਆਪ ਨੂੰ ਫਿਟ ਫਾਟ ਔਰ ਤਵਜਾ ਇੱਕਦਮ ਰਿੰਕਲ ਫ੍ਰੀ, ਛਾਈ ਫ੍ਰੀ, ਇੱਕਦਮ skin ਜਿਹੜੀ ਬ੍ਰਾਈਟ ਬਣਾ ਕੇ ਰੱਖੀ ਹੋਈ ਹੈ। ਕਿਹਦੇ ਨਾਲ? homemade remedy ਨਾਲ। ਤੇ ਇੱਕ ਹੋਰ, ਜ਼ਿਆਦਾ ਖੁਸ਼ ਰਿਹਾ ਕਰੋ ਤੇ ਦਿਮਾਗ ਤੇ ਪਰੇਸ਼ਾਨੀਆਂ ਲੋਡ ਬਿਲਕੁਲ ਨਾ ਪਾਇਆ ਕਰੋ। ਜੋ ਹੋਣਾ, ਜੋ ਪ੍ਰਮਾਤਮਾ ਨੇ ਲਿਖਿਆ ਜ਼ਿੰਦਗੀ 'ਚ ਤੇ ਹੋਣਾ ਹੀ ਹੋਣਾ। ਟੈਨਸ਼ਨਾਂ ਨੂੰ ਭਗਾਓ ਦੂਰ ਤੇ ਬਿਲਕੁਲ ਤਿਊੜੀ ਨਾ ਪਾਇਆ ਕਰੋ। ਹਰ ਕਿਸੇ ਨਾਲ ਖੁਸ਼ ਰਿਹਾ ਕਰੋ ਤੇ ਖੁਸ਼ ਮਿਜਾਜ ਬਣ ਕੇ ਰਿਹਾ ਕਰੋ। ਜਦੋਂ ਤੁਸੀਂ ਖੁਸ਼ ਮਿਜਾਜ ਬਣ ਕੇ ਰਹਿਣ ਲੱਗੇ, ਤੁਹਾਡੇ ਚਿਹਰੇ ਤੇ ਖੁਸ਼ੀ ਆਉਣ ਲੱਗੀ ਨਾ, ਚਿਹਰਾ ਆਟੋਮੈਟਿਕ ਹੀ ਤੁਹਾਡਾ ਸੋਹਣਾ ਤੇ ਖੂਬਸੂਰਤ ਹੋਣਾ ਸ਼ੁਰੂ ਹੋ ਜਾਏਗਾ। ਜਦੋਂ ਆਪਾਂ ਇੱਕਦਮ ਸੜੇ ਭੁੱਜੇ ਰਹਿੰਦੇ ਆ ਨਾ ਤੇ ਤਿਊੜੀ ਪਾ ਕੇ ਰੱਖਦੇ ਆ, ਉਹ ਆਪਣੇ ਚਿਹਰੇ ਤੇ ਵੱਟ ਪੈ ਜਾਂਦੇ ਤੇ skin ਦਾ ਜਿਹੜਾ ਗਲੋ ਖਤਮ ਹੋ ਜਾਂਦਾ ਹੈ, ਠੀਕ ਹੈ। ਤੇ ਵੱਧ ਤੋਂ ਵੱਧ ਖੁਸ਼ ਰਹਿਣ ਦੀ ਕੋਸ਼ਿਸ਼ ਕਰਿਆ ਕਰੋ ਤੇ ਖੁਸ਼ੀਆਂ ਵੰਡਿਆ ਕਰੋ ਤੇ ਖੁਸ਼ ਰਿਹਾ ਕਰੋ, ਠੀਕ ਹੈ। ਤੇ ਬਾਕੀ ਵਧੀਆ ਵਧੀਆ ਸੋਚਿਆ ਕਰੋ, ਪੋਜ਼ਿਟਿਵ ਸੋਚਿਆ ਕਰੋ, ਪੋਜ਼ਿਟਿਵ ਵਿਚਾਰ, ਕਿਸੇ ਦਾ ਮਾੜਾ ਨਾ ਕਰੋ, ਹਰ ਕਿਸੇ ਦਾ ਚੰਗਾ ਸੋਚੋ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੇਖਿਓ ਤੁਹਾਨੂੰ ਕਿੱਦਾਂ ਸਰੀਰ ਵੀ ਤੰਦਰੁਸਤ ਰੱਖੇਗਾ, ਮਨ ਵੀ ਤੰਦਰੁਸਤ ਰੱਖੇਗਾ, ਸਾਰਾ ਕੁਝ ਪੋਜ਼ਿਟਿਵ ਪੋਜ਼ਿਟਿਵ ਹੋਵੇਗਾ, ਠੀਕ ਹੈ ਜੀ। ਤੇ ਚਲੋ ਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਐਦਾਂ ਦਾ ਫੇਸ਼ੀਅਲ ਫੇਸ ਪੈਕ ਜਿਹਨੂੰ ਲਗਾ ਕੇ ਤੁਹਾਡੇ ਓਪਨ ਪੋਰਸ ਵੀ ਠੀਕ ਹੋਣਗੇ, ਜਿਨ੍ਹਾਂ ਦੇ ਛਾਈਆਂ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਕੋਈ ਟਿਊਬ ਰਿਐਕਸ਼ਨ ਕਰ ਗਈ ਹੈ ਚਿਹਰੇ ਤੇ, ਕੋਈ ਚੀਜ਼ ਰਿਐਕਸ਼ਨ ਕਰ ਗਈ ਹੈ, ਉਹਨੂੰ ਵੀ ਇਹ ਠੀਕ ਕਰੇਗਾ। ਪਹਿਲਾਂ ਮੈਂ ਤੁਹਾਨੂੰ ਇੱਕ ਜੂਸ ਦੱਸਦੀ ਹਾਂ ਜਿਹੜਾ ਮੈਂ ਪੀਂਦੀ ਹਾਂ ਡੇਲੀ। ਇਹ ਤੁਸੀਂ ਮੇਰੇ ਕਹਿਣ ਤੇ ਦੋ ਹਫ਼ਤੇ ਪੀ ਲਓ, ਬਸ ਦੋ ਹਫ਼ਤੇ। ਇਹਦੇ ਵਿੱਚ ਕੀ ਹੈ? ਬੀਟਰੂਟ ਲਿਖ ਲਓ, ਬੀਟਰੂਟ ਯਾਨੀ ਕਿ ਚੁਕੰਦਰ, ਟਮਾਟਰ, ਗਾਜਰ, ਆਂਵਲਾ, ਠੀਕ ਹੈ। ਇੱਕ ਹਫ਼ਤੇ ਦਾ ਮੈਂ ਦੋ ਬੋਤਲਾਂ ਬਣਾ ਕੇ ਰੱਖ ਲੈਂਦੀ ਹਾਂ। ਇਹਨੂੰ ਮਿਕਸੀ 'ਚ ਗ੍ਰਾਈਂਡ ਕਰ ਲੈ, ਪਹਿਲਾਂ ਕੱਦੂਕਸ ਕਰ ਲਓ ਸਾਰੀਆਂ ਚੀਜ਼ਾਂ, ਫਿਰ ਉਹਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਸਾਫ਼ ਜਿਹਾ ਕੱਪੜਾ ਲੈ ਕੇ ਉਹਦੇ ਵਿੱਚ ਛਾਣ ਲਓ, ਠੀਕ ਹੈ। ਤੇ ਦੋ ਬੋਤਲਾਂ ਜਿੰਨਾ ਪਾਣੀ ਸਿਰਫ ਹੋਵੇ, ਪਾਣੀ ਜ਼ਿਆਦਾ ਨਹੀਂ, ਸਿਰਫ ਦੋ ਬੋਤਲਾਂ ਇੱਦਾਂ ਦੀਆਂ ਬਣ ਕੇ ਰੈਡੀ ਹੋ ਜਾਣ।
ਜਾਣੀ ਕਿ ਸੌ ਰੁਪਏ ਦਾ ਸਾਰਾ ਸਮਾਨ ਹੋ ਗਿਆ। ਦੋ ਬੋਤਲਾਂ ਸੌ ਰੁਪਏ ਦੇ ਵਿੱਚ ਪੂਰੇ ਹਫਤੇ ਦੀ ਰੈਮਡੀ ਤੁਹਾਡੀ ਰੈਡੀ ਹੋ ਜਾਣੀ। ਵਿੱਚ ਕੱਚੀ ਹਲਦੀ ਜ਼ਰੂਰ ਪਾਇਓ, ਠੀਕ ਹੈ। ਤੇ ਇਹ ਚਾਰ ਪੰਜ ਚੀਜ਼ਾਂ ਪਾ ਕੇ ਇਹ ਬੀਟਰੂਟ ਜਿਹੜਾ ਤੁਸੀਂ ਜ਼ਰੂਰ ਡੇਲੀ ਇੰਨੀ ਕੀ ਗਲਾਸੀ ਡੇਲੀ ਪੀਣੀ ਹੈ, ਠੀਕ ਹੈ। ਚਿਹਰੇ ਤੇ ਚਮਕ ਆਏਗੀ, ਲੱਖਾਂ ਬਿਮਾਰੀਆਂ ਨੂੰ ਦੂਰ ਕਰੇਗੀ, ਤੁਹਾਡੇ ਕੋਈ ਵੀ ਅੰਦਰ ਲੀਵਰ ਜਿਹੜਾ ਖੂਨ ਦੀ ਜਿਹੜੀ ਗੰਦਗੀ ਉਹ ਸਾਫ਼ ਹੋਵੇਗੀ, ਲੀਵਰ ਸਾਫ਼ ਕਰੇਗੀ, ਤੁਹਾਡੀ ਹਰ ਪ੍ਰੋਬਲਮ ਦਾ ਮੁਸ਼ਕਲ ਹੱਲ ਹੈ ਇਹ ਵਾਲਾ ਜੂਸ। ਇਹ ਜ਼ਰੂਰ ਤੁਸੀਂ ਪੀਣਾ ਸ਼ੁਰੂ ਕਰਨਾ ਜਿਨ੍ਹਾਂ ਨੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਖੂਬਸੂਰਤ ਨਜ਼ਰ ਆਈਏ, ਠੀਕ ਹੈ। ਇਹ ਮੇਰੀ ਮੈਂ ਨਾ ਵੈਸੇ ਤਿੰਨ ਚਾਰ ਪਾਣੀ ਪੀਂਦੀ ਹਾਂ, ਜਦੋਂ ਮੇਰਾ ਮਨ ਕਰਦਾ ਚਾਹੇ ਮੈਂ ਪੀਂਦੀ ਹਾਂ, ਮੇਰੇ ਕੋਲ ਚੀਆ ਸੀਡ ਨੇ ਉਹ ਵਾਲਾ ਪਾਣੀ, ਚਾਹੇ ਮੈਂ ਮੇਥੀ ਸੌਂਫ ਵਾਲਾ ਉਹ ਪਾਣੀ ਪੀ ਲੈਂਦੀ, ਕਈ ਵਾਰ ਮੈਂ ਦਾਲਚੀਨੀ ਦਾ ਪੀ ਲੈਂਦੀ ਹਾਂ। ਤੇ ਇਹ ਜੂਸ ਜਿਹੜਾ ਇਹ ਮੈਂ ਡੇਲੀ ਪੀਂਦੀ ਹਾਂ, ਠੀਕ ਹੈ। ਪੂਰੀ ਡਾਈਟ ਇੱਕ ਦਿਨ ਮੈਂ ਵੀਡੀਓ ਪੂਰੀ ਬਣਾਵਾਂਗੀ। ਇੱਕ ਮੇਰੀ ਭੈਣ ਨੇ ਕਿਹਾ ਵੀ ਸੀ ਦੀਦੀ ਡਾਈਟ ਦੀ ਵੀਡੀਓ ਪਾਇਓ, ਮੈਂ ਪੂਰੀ ਡਾਈਟ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਜੋ ਮੈਂ ਡਾਈਟ ਲੈਂਦੀ ਹਾਂ। ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਵਿੱਚ ਕੋਈ ਸੌ ਪੰਜਾਹ ਰੁਪਈਆ ਆਪਾਂ ਖਾ ਵੀ ਲਵਾਂਗੇ ਤੇ ਕੋਈ ਵੱਡੀ ਗੱਲ ਨਹੀਂ, ਆਪਾਂ ਫੈਮਿਲੀ ਨੂੰ। ਤੇ ਹਾਂਜੀ, ਫੇਸ ਪੈਕ ਜਿਹੜਾ ਤੁਸੀਂ ਕਿਸ ਤਰੀਕੇ ਨਾਲ ਬਣਾਉਣਾ ਤੇ ਲੈਣਾ ਕੀ ਹੈ, ਪਹਿਲਾਂ ਤਾਂ ਤੁਸੀਂ ਲੈਣੀ ਹੈਗੀ ਹੈ ਇਹ ਹੈਗੀ Orange ਪਾਊਡਰ, ਜਿਹੜਾ ਮੈਂ ਘਰੇ ਹੀ ਛਿਲਕੇ ਸੁਕਾ ਕੇ Orange ਪਾਊਡਰ ਤਿਆਰ ਕੀਤਾ ਹੋਇਆ, ਸੰਗਤਰੇ ਦੇ ਛਿਲਕੇ ਸੁਕਾ ਕੇ। ਇੱਕ ਚਮਚਾ ਤੁਸੀਂ ਇਹ ਵਾਲਾ ਲੈਣਾ ਹੈ Orange ਪਾਊਡਰ ਦਾ, ਠੀਕ ਹੈ। ਜਿਹੜੇ ਛਿਲਕੇ ਹੁੰਦੇ ਨੇ ਉਹਨੂੰ ਸੁਕਾ ਲਓ ਤੇ ਚੰਗੀ ਤਰ੍ਹਾਂ ਘਰੇ ਉਹਨੂੰ ਪੀਸ ਲਓ। ਇਸ ਤਰੀਕੇ ਨਾਲ ਇੱਕ ਚਮਚਾ ਲੈਣਾ ਹੈ ਤੇ ਥੋੜੀ ਜਿਹੀ ਇਹਦੇ ਵਿੱਚ ਪਾਣੀ ਆਪਾਂ ਸਾਬੁਤ ਮਸਰਾਂ ਦੀ ਦਾਲ, ਸਾਬਤ ਮਸਰਾਂ ਦੀ ਦਾਲ, ਠੀਕ ਹੈ, ਸਾਬਤ ਮਸਰਾਂ ਦੀ ਦਾਲ ਹੋ ਗਈ ਅੱਧਾ ਚਮਚਾ। ਤੇ ਥੋੜਾ ਜਿਹਾ ਇਹਦੇ ਵਿੱਚ ਪਾਣਾ ਹੈ, ਇੱਕ ਚਮਚਾ ਆਪਾਂ ਪਾਣਾ ਹੈਗਾ ਹੈ ਚਾਵਲਾਂ ਦਾ ਆਟਾ, rice ਪਾਊਡਰ, ਠੀਕ ਹੈ। ਇਹ ਵੀ ਚਾਵਲ ਤੁਸੀਂ ਘਰੇ ਧੋ ਕੇ ਚੰਗੀ ਤਰ੍ਹਾਂ ਨੂੰ ਮਿਕਸੀ ਵਿੱਚ ਪੀਸ ਸਕਦੇ ਹੋ, ਚਾਹੇ ਤੁਸੀਂ ਬਣਿਆ ਬਣਾਇਆ ਜਿਹੜਾ ਆਟਾ ਹੈ ਉਹ ਵੀ ਤੁਸੀਂ ਲਿਆ ਸਕਦੇ ਹੋ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਫਿਰ ਤੁਸੀਂ ਥੋੜੀ ਜਿਹੀ ਇਹਦੇ ਵਿੱਚ ਪਾਣੀ ਗਲਿਸਰੀਨ, ਗਲਿਸਰੀਨ ਜ਼ਰੂਰ ਪਾਣੀ ਹੈ ਕਿਉਂਕਿ ਇਹ ਚਿਹਰੇ ਨੂੰ ਮੋਇਸਚਰਾਈਜ਼ਰ ਕਰਦੀ ਹੈ, ਬਹੁਤ ਵਧੀਆ ਮੋਇਸਚਰਾਈਜ਼ਰ ਹੈ, ਸਭ ਤੋਂ ਵਧੀਆ ਮੋਇਸਚਰਾਈਜ਼ਰ। ਜਿਹੜੇ ਕਹਿੰਦੇ ਨੇ ਨਾ ਦੀਦੀ ਅਸੀਂ ਕਿਹੜਾ ਮੋਇਸਚਰਾਈਜ਼ਰ ਲਗਾਈਏ, ਅਗਰ ਤੁਹਾਨੂੰ ਕੋਈ ਨਹੀਂ ਵੀ ਪਤਾ ਲੱਗਦਾ ਨਾ ਵੀ ਅਸੀਂ ਮੋਇਸਚਰਾਈਜ਼ਰ ਕਿਹੜਾ ਲਗਾਈਏ, ਤੁਸੀਂ ਗਲਿਸਰੀਨ ਨੂੰ ਰੋਜ਼ ਰੋਜ਼ ਵਾਟਰ ਵਿੱਚ ਐਡ ਕਰਕੇ ਆਪਣੇ ਚਿਹਰੇ ਤੇ ਅਪਲਾਈ ਕਰ ਸਕਦੇ ਹੋ। skin ਇੱਕਦਮ ਗੋਰੀ ਚਿੱਟੀ, ਇੱਕਦਮ ਮੁਲਾਇਮ ਤੇ ਇੱਕਦਮ ਖੂਬਸੂਰਤ ਰਹੇਗੀ। ਦੇਖੋ ਜੀ, ਅੱਧਾ ਚਮਚਾ ਮੈਂ ਪਾ ਲਈ ਇਹਦੇ ਵਿੱਚ ਗਲਿਸਰੀਨ। ਗਲਿਸਰੀਨ ਹੈਗੀ ਹੈ ਫੇਸ ਵਾਲੀ ਗਲਿਸਰੀਨ ਹੈ, ਠੀਕ ਹੈ। ਇੱਕ ਹੁੰਦੀ ਹੈ ਮੂੰਹ 'ਚ ਲਗਾਉਣ ਵਾਲੀ, ਜਿਹੜੇ ਮੂੰਹ 'ਚ ਛਾਲੇ ਹੋ ਜਾਂਦੇ ਨੇ, ਇਹ ਹੈਗੀ ਸਪੈਸ਼ਲ ਫੇਸ ਵਾਲੀ ਗਲਿਸਰੀਨ, ਕਿਸੇ ਵੀ ਮੈਡੀਕਲ ਸਟੋਰ ਵਿੱਚ ਤੁਸੀਂ ਲੈ ਸਕਦੇ ਹੋ, ਠੀਕ ਹੈ, ਫੇਸ ਵਾਲੀ ਕਹਿ ਕੇ। ਚੀਜ਼ਾਂ ਤੁਹਾਨੂੰ ਪਤਾ ਲੱਗ ਗਈਆਂ ਨੇ, ਚਾਵਲ ਦਾ ਆਟਾ ਹੋ ਗਿਆ ਹੈ, Orange ਪਾਊਡਰ ਹੋ ਗਿਆ, ਚਾਹੇ ਤੁਸੀਂ ਬਣਿਆ ਬਣਾਇਆ ਲੈ ਸਕਦੇ ਹੋ, ਮੈਂ ਘਰੇ ਹੀ ਪੀਸ ਕੇ ਰੱਖਿਆ ਹੋਇਆ, ਮੈਂ ਵੀਡੀਓ ਵੀ ਪਾਈ ਹੋਈ ਸੀਗੀ। ਔਰ ਥੋੜੀ ਜਿਹੀ ਮਸਰਾਂ ਦੀ ਦਾਲ ਲਈ ਹੈ। ਤੇ ਇਹਦੇ ਇਹਨੂੰ ਪੇਸਟ ਬਣਾਉਣ ਲਈ ਆਪਾਂ ਕੀ ਲੈਣਾ ਹੈ, ਗੁਲਾਬ ਜਲ, ਠੀਕ ਹੈ। ਚਾਹੇ ਤੁਸੀਂ ਦਹੀਂ ਵੀ ਲੈ ਸਕਦੇ ਹੋ, ਦੁੱਧ ਵੀ ਲੈ ਸਕਦੇ ਹੋ ਤੇ ਗੁਲਾਬ ਜਲ ਵੀ ਲੈ ਸਕਦੇ ਹੋ। ਜਿਨ੍ਹਾਂ ਦੀ skin ਹੈਗੀ ਹੈ ਨਾ ਡਰਾਈ, ਉਹ ਤਾਂ ਦਹੀਂ ਦੁੱਧ ਵੀ ਲੈ ਸਕਦੇ ਨੇ। ਜਿਨ੍ਹਾਂ ਦੀ ਹੈਗੀ skin ਓਇਲੀ, ਉਹ ਪਾ ਸਕਦੇ ਨੇ ਇਹਦੇ ਵਿੱਚ ਗੁਲਾਬ ਜਲ, ਠੀਕ ਹੈ। ਇਸ ਤਰੀਕੇ ਨਾਲ ਪਾ ਕੇ ਮਿਕਸ ਜਿਹਾ ਇਹਦਾ ਬਣਾ ਲੈਣਾ ਆਪਾਂ ਪਾਊਡਰ, ਉਨਾ ਕੁ ਪਾਉਣਾ ਹੈ ਜਿੰਨਾ ਕਿ ਆਪਣਾ ਇਹ ਬਣ ਜਾਵੇ ਪੇਸਟ ਜਿਹਾ, ਠੀਕ ਹੈ।
ਇਹ ਤੁਹਾਡੇ ਓਪਨ ਪੋਰਸ ਵੀ ਠੀਕ ਕਰੇਗਾ ਔਰ ਤੁਹਾਡੇ ਜਿਹੜੇ ਉਹ ਹੈਗੇ ਨੇ ਨਾ, ਮਤਲਬ ਕਿ ਕਿਸੇ ਵੀ ਪ੍ਰਕਾਰ ਦੀ skin ਤੇ ਕੋਈ ਡੈੱਡ ਹੋ ਗਈ skin, ਚਾਹੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਇਨਫੈਕਸ਼ਨ ਹੋ ਗਈ ਚਿਹਰੇ ਤੇ, ਉਹ ਤੁਹਾਡਾ ਸਾਰਾ ਹੀ ਠੀਕ ਕਰੇਗਾ। ਦੂਸਰਾ ਇੱਕ ਪਾਣਾ ਤੁਸੀਂ ਟਮਾਟਰ, ਟਮਾਟਰ ਦਾ ਰਸ ਪਾਣਾ ਹੈ ਤੇ ਇਹੀ ਟਮਾਟਰ ਦੇ ਨਾਲ ਤੁਸੀਂ ਫਿਰ ਬਾਅਦ ਵਿੱਚੋਂ ਮਸਾਜ ਕਰਨੀ ਹੈ ਆਪਣੇ ਚਿਹਰੇ ਦੀ, ਠੀਕ ਹੈ। ਟਮਾਟਰ ਜਿਹੜਾ ਹੁੰਦਾ ਹੈ ਨੈਚੁਰਲ ਬਲੀਚ ਕਰਦਾ ਹੈ, ਚਿਹਰੇ ਦੀ ਰੰਗਤ ਨਿਖਾਰਦਾ ਹੈ, ਬਹੁਤ ਵਧੀਆ ਹੁੰਦਾ ਟਮਾਟਰ ਚਿਹਰੇ ਤੇ ਲਗਾਉਣਾ ਤੇ ਖਾਣਾ ਵੀ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਜੂਸ ਤੁਸੀਂ ਡੇਲੀ ਪੀਣਾ ਹੈ ਉਹ ਵਾਲਾ ਬਣਾ ਕੇ, ਮੈਂ ਡੇਲੀ ਨਾ ਬਣਾਓ, ਬਣਾ ਕੇ ਰੱਖ ਲਓ, ਰੋਜ਼ ਦੇ ਝੰਜਟ ਨਾਲੋਂ ਬਣਾ ਕੇ ਰੱਖ ਲਓ ਤੁਸੀਂ, ਠੀਕ ਹੈ। ਤੇ ਤੁਸੀਂ ਦੇਖਿਓ ਫਿਰ ਤੁਹਾਡਾ ਚਿਹਰਾ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਆਪਣੇ ਆਪ ਨੂੰ ਤੇ ਤੁਹਾਡੇ ਹਸਬੈਂਡ, ਤੁਹਾਡੇ ਘਰ ਦੇ ਸਾਰੇ ਜੀ ਤੁਹਾਨੂੰ ਕਹਿਣਗੇ ਕਿ ਵਾਕਿਆ ਹੀ ਤੁਹਾਡੇ ਚਿਹਰੇ ਤੇ ਇੰਨਾ ਨਿਖਾਰ, ਜਿਹੜੇ ਤੁਸੀਂ ਇੰਨੇ ਇੰਨੇ ਫੇਸ਼ੀਅਲ ਮਹਿੰਗੇ ਮਹਿੰਗੇ ਕਰਾਉਂਦੇ ਉਹਦੇ ਨਾਲੋਂ ਤੇ ਇਹ ਸੌ ਦੋ ਸੌ ਰੁਪਏ ਨੇ ਹੀ ਕਮਾਲ ਕਰਤਾ ਕਿ ਜਿਹੜਾ ਤੁਹਾਡਾ ਚਿਹਰਾ ਇੱਕਦਮ ਨੈਚੁਰਲੀ ਹੀ ਗਲੋ ਛੱਡ ਗਿਆ ਹੈ। ਕਿਉਂਕਿ ਆਪਾਂ ਪਾਰਲਰ ਵਿੱਚ ਕੋਈ ਵੀ ਟ੍ਰੀਟਮੈਂਟ ਕਰਵਾਉਂਦੇ ਹਾਂ, ਸਿਰਫ ਦੋ ਤਿੰਨ ਦਿਨ ਅਸਰ ਕਰਦਾ ਹੈ, ਜਾਂ ਆਪਾਂ ਫੇਸ਼ੀਅਲ ਕਰਵਾਉਂਦੇ ਹਾਂ ਜਾਂ ਬਲੀਚ ਕਰਵਾਉਂਦੇ ਹਾਂ, ਥੋੜ੍ਹੇ ਕੁ ਦਿਨ ਅਸਰ ਰਹਿੰਦਾ ਉਹਦਾ, ਬਾਅਦ ਚ skin ਜਿਹੜੀ ਡੈਮੇਜ ਹੋ ਜਾਂਦੀ ਹੈ, skin ਪਤਲੀ ਪੈਣੀ ਸ਼ੁਰੂ ਹੋ ਜਾਂਦੀ। ਇਹਦੇ ਨਾਲ skin ਜਿਹੜੀ ਤੁਹਾਡੀ ਮੋਟੀ ਹੋਣੀ ਸ਼ੁਰੂ ਹੋ ਜਾਏਗੀ ਤੀਹ ਤੋਂ ਬਾਅਦ ਨਾ, ਜਿਹੜੀ ਕਿ ਚਾਲੀ ਤੋਂ ਬਾਅਦ skin ਜਿਹੜੀ ਪਤਲੀ ਪੈਣੀ ਸ਼ੁਰੂ ਹੋ ਜਾਂਦੀ, ਉੱਤੇ ਫਿਰ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉੱਤੇ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਗਰ ਮੇਰੀਆਂ ਭੈਣਾਂ ਜਿਹੜੀਆਂ ਵੀਹ ਟੱਪ ਗਈਆਂ ਨੇ, ਛੱਬੀ ਸਤਾਈ ਸਾਲ ਦੀ ਉਮਰ 'ਚ ਤੁਸੀਂ ਇਹ ਵਾਲੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿਓ, ਜਿਹੜੀ ਆਉਣ ਵਾਲੀ ਏਜ ਹੋਵੇਗੀ ਰੁਕ ਜਾਏਗੀ ਤੁਹਾਡੀ, ਉੱਥੇ ਹੀ ਥੰਮ ਜਾਏਗੀ। ਉਮਰ ਵਧੇਗੀ ਪਰ skin ਤੇ ਕੋਈ ਵੀ ਫਰਕ ਨਹੀਂ ਪਏਗਾ, skin ਤੋਂ ਨਹੀਂ ਪਤਾ ਚੱਲੇਗਾ ਕਿ ਤੁਹਾਡੀ ਉਮਰ ਵਧੀ ਹੋਈ ਹੈ ਜਾਂ ਘਟੀ ਹੋਈ ਹੈ। ਐਦਾਂ ਲੱਗੇਗਾ ਕਿ ਵਾਕਈ ਤੁਹਾਡੀ ਉਮਰ ਇੱਕਦਮ ਮਤਲਬ ਕਿ ਨਾ ਰੁਕ ਜਿਹੀ ਗਈ ਹੈ, ਉੱਥੇ ਦੀ ਉੱਥੇ ਹੀ ਖਲੋ ਗਈ ਹੈ, ਤੇ ਇੱਕਦਮ ਤੁਹਾਡੇ natural glowing skin ਹੋ ਜਾਵੇਗੀ, ਠੀਕ ਹੈ। ਤੇ ਬਾਕੀ ਆ ਦੇਖੋ, skin ਬਿਲਕੁਲ ਮੈਂ ਸਾਫ਼ ਕੀਤੀ ਹੋਈ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਕਦੀ ਦੱਸਣੀ ਹੁੰਦੀ ਆ ਕਿ ਮੈਂ ਕਦੀ ਵੀ ਕੋਈ ਵੀ ਫੇਸ ਪੈਕ ਲਗਾਉਂਦੀ ਮੈਂ ਜਾਂ ਵੀਡੀਓ ਬਣਾਉਂਦੀ ਹਾਂ ਤੇ ਮੈਂ ਕੋਈ ਮੇਕਅਪ ਬਿਲਕੁਲ ਵੀ ਨਹੀਂ ਕਰਦੀ ਹੈਗੀ, ਕਿਉਂਕਿ ਮੇਕਅਪ ਵੈਸੇ ਵੀ ਨਹੀਂ ਮੈਂ ਕਰਦੀ, ਮੈਂ ਨੈਚੁਰਲ ਹੀ ਰਹਿੰਦੀ ਹਾਂ ਹਮੇਸ਼ਾ, ਨੈਚੁਰਲ ਖੂਬਸੂਰਤੀ ਨਾਲ ਮੈਨੂੰ ਪਿਆਰ ਹੈ, ਠੀਕ ਹੈ। ਇਸ ਤਰੀਕੇ ਨਾਲ ਫੇਸ ਨੂੰ ਕਰ ਲੈਣਾ ਤੁਸੀਂ ਵਾਸ਼। ਤੇ ਫੇਸ ਵਾਸ਼ ਮੇਰੀਆਂ ਭੈਣਾਂ ਪੁੱਛਦੀਆਂ ਵੀ ਸਟਾਈਲ ਤੁਸੀਂ ਫੇਸ ਵਾਸ਼ ਜਿਹੜਾ ਹੈ ਨਾ, ਇੱਕ ਨਾ rice ਫੇਸ ਵਾਸ਼ ਮਿਲਦਾ ਹੈ ਵਿਟਾਮਿਨ ਸੀ, ਜਾਂ ਤੁਸੀਂ ਉਹ ਵਾਲਾ ਇਸਤੇਮਾਲ ਕਰ ਸਕਦੇ ਹੋ, ਜਾਂ ਤੁਸੀਂ ਘਰੇ ਹੀ ਕੱਚੇ ਦੁੱਧ ਦੇ ਵਿੱਚ ਨਿੰਬੂ ਪਾ ਕੇ ਨਾ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਤੁਸੀਂ ਮਤਲਬ ਕਿ ਚਾਵਲਾਂ ਦਾ ਆਟਾ ਜਾਂ ਵੇਸਣ ਜਾਂ ਮਸਰ ਦੀ ਦਾਲ ਉਹ ਵਾਲਾ ਮਿਕਸ ਕਰਕੇ ਉਹਦੇ ਨਾਲ ਤੁਸੀਂ ਫੇਸ ਨੂੰ ਵਾਸ਼ ਕਰਿਆ ਕਰੋ। ਇੱਕ ਡੱਬੀ ਦੇ ਵਿੱਚ ਬਣਾ ਕੇ ਰੱਖ ਲਓ, ਜਦੋਂ ਵੀ ਤੁਸੀਂ ਲਾਣਾ ਹੋਵੇ ਥੋੜ੍ਹਾ ਜਿਹਾ ਹੱਥ ਤੇ ਦੁੱਧ ਪਾਇਆ ਤੇ ਉਹ ਪਾਊਡਰ ਪਾਇਆ, ਜਾਣੀ ਕਿ ਜਿਹੜਾ ਮੈਂ ਤੁਹਾਨੂੰ ਦੱਸਦੀ ਪਈ ਹਾਂ ਚਾਵਲਾਂ ਦੇ ਆਟੇ ਦਾ ਔਰ ਮਸਰ ਦੀ ਦਾਲ ਔਰ ਵੇਸਣ, ਜਾਂ ਉਹਦੇ ਵਿੱਚ ਪਾ ਲਓ ਮੁਲਤਾਨੀ ਮਿੱਟੀ, ਬਸ ਉਹ ਚੀਜ਼ਾਂ ਦਾ ਬਣਾ ਕੇ ਉਹਦੇ ਨਾਲ ਫੇਸ ਨੂੰ ਵਾਸ਼ ਕਰਿਆ ਕਰੋ। ਥੋੜ੍ਹਾ ਜਿਹਾ ਨਿੰਬੂ ਐਡ ਕਰ ਲਿਆ ਕਰੋ, ਜਿਨ੍ਹਾਂ ਨੂੰ ਨਿੰਬੂ ਸੂਟ ਕਰਦਾ ਉਹ ਕਰ ਲੈਣ, ਜਿਨ੍ਹਾਂ ਨੂੰ ਨਹੀਂ ਸੂਟ ਕਰਦਾ ਤੇ ਉਹ ਬਿਲਕੁਲ ਸਕਿਪ ਕਰ ਸਕਦੇ ਨੇ। ਤੇ ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਇਹਦੀ ਮੋਟੀ ਮੋਟੀ ਲਗਾ ਲੈਣੀ ਹੈ ਲੇਅਰ, ਇਹ ਠੀਕ। ਆਹ ਦੇਖੋ, ਜਿਹੜਾ ਵਿਟਾਮਿਨ ਸੀ ਹੁੰਦਾ ਨਾ, ਜਾਣੀ ਕਿ Orange ਦਾ ਜਿਹੜਾ ਪਾਊਡਰ ਹੁੰਦਾ ਤੁਹਾਡੇ ਓਪਨ ਪੋਰਸ ਜਿਹੜੇ ਬੰਦ ਕਰ ਦਿੰਦਾ, ਜਿਹੜਾ ਟਮਾਟਰ ਹੁੰਦਾ skin ਨੂੰ ਇੱਕਦਮ ਬਰਾਈਟ, ਇੱਕਦਮ ਚਮਕਦਾਰ ਕਰ ਦਿੰਦਾ ਹੈ, ਤੇ ਜਿਹੜੀ ਦਾਲ ਹੁੰਦੀ ਤੁਹਾਡੇ ਚਿਹਰੇ ਨੂੰ ਇੱਕਦਮ ਪੋਲਿਸ਼ ਕਰ ਦਿੰਦੀ, ਜਿੱਦਾਂ ਚਿਹਰਾ ਪੋਲਿਸ਼ ਹੁੰਦਾ ਨਾ ਉਸ ਟਾਈਪ ਦਾ ਤੁਹਾਡਾ ਪੋਲਿਸ਼ ਹੋ ਜਾਂਦਾ ਚਿਹਰਾ, ਬਹੁਤ ਹੀ ਪਿਆਰਾ ਜਿਹਾ ਇੱਕ ਮਤਲਬ ਕਿ skin ਦਾ skin ਟੋਨ ਹੋ ਜਾਂਦੀ ਹੈ, ਠੀਕ ਹੈ। ਤੇ ਇਹ ਦੇਖੋ, ਤੇ ਜਿਹੜਾ ਰੋਜ਼ ਵਾਟਰ ਹੁੰਦਾ skin ਨੂੰ ਠੰਡਕ ਦਿੰਦਾ ਹੈ। ਆਹ ਦੇਖੋ, ਇਹ ਤੁਸੀਂ ਡੇਲੀ ਲਗਾ ਸਕਦੇ ਜਿਨ੍ਹਾਂ ਨੂੰ ਓਪਨ ਪੋਰਸ ਦੀ ਪ੍ਰੋਬਲਮ ਹੈ, ਜਿਨ੍ਹਾਂ ਦੀ skin ਡੈੱਡ ਹੋ ਚੁੱਕੀ ਹੈ, ਜਿਨ੍ਹਾਂ ਦੀ skin ਤੇ ਕਾਲੀ ਕਾਲੀ ਪਰਤ ਆ ਚੁੱਕੀ ਹੈ, ਉਹ ਡੇਲੀ ਲਗਾ ਸਕਦੇ। ਡੇਲੀ ਸੱਤ ਦਿਨ ਲਗਾ ਕੇ ਤੁਸੀਂ ਦੇਖੋ, ਫਿਰ ਤੁਸੀਂ ਦੇਖਿਓ ਰਿਜ਼ਲਟ, ਤੁਹਾਡਾ skin ਇੰਨੀ ਸੋਹਣੀ ਹੋ ਜਾਏਗੀ, ਇੰਨੀ ਬ੍ਰਾਈਟ ਹੋ ਜਾਵੇਗੀ ਕਿ ਤੁਸੀਂ ਹੈਰਾਨ ਹੋ ਜਾਵੋਗੇ, ਵਾਕਿਆ ਹੀ ਬਹੁਤ ਵਧੀਆ ਰੈਮਡੀ ਹੈ ਜਿਹੜੀ ਸਾਨੂੰ ਦੀਦੀ ਨੇ ਦੱਸੀ ਹੈ, ਠੀਕ ਹੈ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਵੀ ਮੇਰੇ ਨਾਲ ਨਾਲ ਆਪਣੇ ਚਿਹਰੇ ਨੂੰ ਇੱਕਦਮ ਖੂਬਸੂਰਤ ਬਣਾ ਕੇ ਰੱਖੋ, ਇੱਕਦਮ ਜਵਾਨ ਤੇ ਖੂਬਸੂਰਤ ਰਹੋ। ਜਦੋਂ ਤੁਹਾਡੇ ਬੱਚੇ ਵੱਡੇ ਹੋ ਜਾਣਗੇ, ਵਿਆਹੇ ਜਾਣਗੇ ਨਾ, ਕੋਈ ਪਹਿਚਾਣੇ ਹੀ ਨਾ ਕਿ ਇਹ ਤੁਹਾਡੇ ਬੱਚੇ ਵਿਆਹੇ ਹੋਏ ਨੇ ਕਿ ਜਾਂ ਤੁਹਾਡੇ ਭੈਣ ਭਰਾ ਨੇ, ਠੀਕ ਹੈ। ਇੱਦਾਂ ਦੀ skin ਤੁਹਾਡੀ ਹੋ ਜਾਵੇਗੀ ਅਗਰ ਤੁਸੀਂ ਕੇਅਰ ਕਰਨੀ ਸ਼ੁਰੂ ਕਰ ਦਵੋਗੇ, ਠੀਕ ਹੈ ਜੀ। ਮੇਰੀ ਬੇਟੀ ਹੈਗੀ ਹੈ ਉੱਨੀ ਸਾਲ ਦੀ ਮੇਰੀ ਬੇਟੀ ਹੈਗੀ ਹੈ ਔਰ ਸਤਾਰਾਂ ਸਾਲ ਦਾ ਮੇਰਾ ਬੇਟਾ ਹੈ, ਠੀਕ ਹੈ। ਤੇ ਕਿਸੇ ਦਿਨ ਮੈਂ ਤੁਹਾਨੂੰ ਮਿਲਾਵਾਂਗੀ ਉਹਨਾਂ ਦੇ ਨਾਲ ਵੀ, ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹੁਣ ਇਹਨੂੰ ਦਸ ਮਿੰਟ ਲਗਾ ਕੇ ਰੱਖਣਾ, ਜਦੋਂ ਇਹ ਡਰਾਈ ਹੋ ਜਾਣਾ, ਇਸੇ ਟਮਾਟਰ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ, ਠੀਕ ਹੈ। ਤੇ ਮੈਂ ਥੋੜਾ ਦਸ ਮਿੰਟ ਵੇਟ ਕਰਦੀ ਹਾਂ ਲਗਾ ਕੇ, ਤੁਸੀਂ ਜਦ ਤੱਕ ਇਹ ਰੈਮਡੀ ਦੀ ਤਿਆਰੀ ਕਰ ਲਓ ਫਟਾਫਟ। ਅਗਰ ਸੁੱਕੇ ਸੰਤਰੇ ਨਹੀਂ ਹੈਗੇ, ਜਦੋਂ ਤੁਸੀਂ ਸੰਤਰੇ ਖਾਂਦੇ ਹੋ ਉਹਦੇ ਛਿਲਕੇ ਜਿਹੜੇ ਹੁੰਦੇ ਨੇ ਮਿਕਸੀ 'ਚ ਪੀਸ ਲਓ, ਉਹਦਾ ਪੇਸਟ ਬਣਾ ਲਓ, ਠੀਕ ਹੈ। ਤੇ ਜਦੋਂ ਵੀ ਸੰਤਰੇ ਖਾਂਦੇ ਹੋ, ਛਿਲਕੇ ਉਹਦੇ ਧੁੱਪੇ ਰੱਖ ਦਿਆ ਕਰੋ, ਸੁਕਾ ਲਿਆ ਕਰੋ। ਅਗਰ ਹੁਣ ਇਸ ਟਾਈਮ ਨਹੀਂ ਹੈਗੇ ਤਾਂ ਤੁਸੀਂ ਐਦਾਂ ਹੀ ਸੰਤਰਾ ਲਿਆ ਕੇ ਉਹਦੇ ਛਿਲਕੇ ਜਿਹੜੇ ਨੇ ਉਹ ਮਿਕਸੀ ਗ੍ਰਾਈਂਡ 'ਚ ਕਰ ਲਓ, ਉਹਦਾ ਪੇਸਟ ਬਣਾ ਲਓ, ਠੀਕ ਹੈ। ਜਦੋਂ ਆਪਾਂ ਗੁਲਾਬ ਜਲ ਪਾ ਕੇ ਪੇਸਟ ਬਣਾਉਂਦੇ ਹਾਂ ਤੇ ਉਹ ਤੁਹਾਡਾ ਪਹਿਲਾਂ ਹੀ ਪੇਸਟ ਬਣ ਚੁੱਕਿਆ ਹੋਵੇਗਾ। ਤੇ ਬਸ ਇੱਕ ਦੋ ਚੀਜ਼ਾਂ ਮਿਕਸ ਕਰਕੇ ਇਸ ਤਰੀਕੇ ਨਾਲ ਤੁਸੀਂ ਲਗਾਉਣਾ ਸ਼ੁਰੂ ਕਰ ਦਿਓ, ਫਿਰ ਦੇਖਿਓ ਤੁਹਾਡੇ ਚਿਹਰੇ ਦਾ ਕਮਾਲ, ਠੀਕ ਹੈ ਜੀ। ਤੇ ਮੈਂ ਹੁਣ ਤੁਹਾਨੂੰ ਵੇਟ ਕਰਦੀ ਹਾਂ ਥੋੜਾ ਜਿਹਾ, ਮਤਲਬ ਤੁਹਾਨੂੰ ਕਰਨਾ ਪੈਣਾ ਵੇਟ, ਮੈਂ ਵੀ ਵੇਟ ਕਰਦੀ ਹਾਂ। ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਸੋਹਣੇ ਜਿਹਾ ਜ਼ਰੂਰ ਕਰ ਦਿਆ ਕਰੋ, ਆਪਣਾ ਨਾਮ ਪਤਾ ਜ਼ਰੂਰ ਲਿਖਿਆ ਕਰੋ। ਮੈਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਕਿ ਮੇਰੇ ਭੈਣ ਭਰਾ ਮੈਨੂੰ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਮੈਨੂੰ ਦੇਖਦੀਆਂ ਨੇ ਔਰ ਮੇਰੇ ਨਾਲ ਜੁੜੀਆਂ ਹੋਈਆਂ ਨੇ। ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮੈਂ ਆਨੀ ਹਾਂ ਦਸ ਮਿੰਟ ਬਾਅਦ। ਕਰਦੇ ਹਾਂ ਆਪਾਂ ਇਸੇ ਟਮਾਟਰ ਨਾਲ ਮਸਾਜ। ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਆ ਮਸਾਜ, ਫਿਰ ਤੁਸੀਂ ਦੇਖਿਓ ਇੰਨੀ ਗਲੋਇੰਗ skin, ਇੰਨਾ ਬ੍ਰਾਈਟ ਚਿਹਰਾ ਹੋ ਜਾਏਗਾ ਨਾ, ਹੈਰਾਨ ਹੋ ਜਾਓਗੇ, ਠੀਕ ਹੈ ਜੀ। ਜ਼ਰੂਰ ਕਰਨਾ। ਦੇਖੋ, ਆਸਾਨ ਆਸਾਨ ਆਪਾਂ ਤੁਹਾਨੂੰ ਟਿਪਸ, ਆਸਾਨ ਆਸਾਨ ਤੁਹਾਨੂੰ ਆਪਾਂ ਫੇਸ਼ੀਅਲ ਦੱਸਦੇ ਆ ਕਿ ਜਿਹੜੀਆਂ ਚੀਜ਼ਾਂ ਤੁਹਾਡੇ ਘਰੇ ਹੀ ਪਈਆਂ ਹੋਣ, ਕਿਤੋਂ ਵੀ ਤੁਹਾਨੂੰ ਮੰਗਵਾਉਣ ਦੀ, ਲਿਆਉਣ ਦੀ ਜ਼ਰੂਰਤ ਨਹੀਂ ਪੈਣੀ। ਹਾਂਜੀ ਹਾਂਜੀ, ਇੱਦਾਂ ਹੈਗਾ ਕਿ ਚਲੋ ਆਪਾਂ ਜਿਹੜੇ ਡੇਲੀ ਦਾ ਸਮਾਨ ਲਿਆਉਂਦੇ ਆ ਉਹ ਲਿਆਉਣਾ ਤਾਂ ਚਲੋ ਪੈਂਦਾ ਹੀ ਹੈਗਾ, ਬਟ ਸਪੈਸ਼ਲ ਨਹੀਂ ਤੁਹਾਨੂੰ ਕੁਝ ਵੀ ਲਿਆਉਣਾ।
ਤੇ ਹਾਂਜੀ, ਦੇਖੋ ਜੀ, ਫੇਸ ਨੂੰ ਕਰ ਆਈ ਹਾਂ ਵਾਸ਼, ਦੇਖ ਸਕਦੇ ਹੋ ਤੁਸੀਂ ਨਿਖਾਰ। ਇਸ ਤਰੀਕੇ ਨਾਲ ਤੁਸੀਂ ਡੇਲੀ ਜਦੋਂ ਵੀ ਇਹ ਫੇਸ ਪੈਕ ਲਗਾਉਣਾ ਸ਼ੁਰੂ ਕਰਤਾ ਨਾ, ਜਿਨ੍ਹਾਂ ਦੀ ਓਪਨ ਪੋਰਸ ਔਰ skin ਨੂੰ ਸਿਲਕੀ ਸਿਲਕੀ ਦੇਖਣਾ ਚਾਹੁੰਦੇ ਨੇ, ਆਪਣੀ skin ਇੱਕਦਮ ਬ੍ਰਾਈਟ ਤੇ ਇੱਕਦਮ ਮਤਲਬ ਕਿ ਜਿਹੜੀ ਜਿਨ੍ਹਾਂ ਤੇ ਕੋਈ ਚੀਜ਼ ਰਿਐਕਸ਼ਨ ਕਰ ਗਈ ਹੈ ਨਾ ਫੇਸ ਤੇ, ਉਹ ਸਾਰੀ ਗੰਦਗੀ ਜਿਹੜੀ ਤੁਹਾਡੀ ਜਿਹੜੀ ਨਿਕਲ ਜਾਊਗੀ। ਤੇ ਆਹ ਚੀਜ਼ਾਂ ਤੁਸੀਂ ਜ਼ਰੂਰ ਅਪਲਾਈ ਕਰੋ ਫੇਸ ਤੇ, ਮਸਰ ਦੀ ਦਾਲ ਦਾ ਪਾਊਡਰ, ਚਾਵਲ ਔਰ Orange ਪਾਊਡਰ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਟਮਾਟਰ ਨਾਲ ਮਸਾਜ ਕਰਨੀ ਹੈ। ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਲਾਈਕ ਕਰ ਦਿਓ। ਵੀਡੀਓ ਨੂੰ ਨਾ ਸੇਵ ਕਰਕੇ ਰੱਖ ਲਿਆ ਕਰੋ, ਕਿਉਂਕਿ ਤੁਸੀਂ ਵਾਰ-ਵਾਰ ਫਿਰ ਤੁਸੀਂ ਦੇਖ ਲਿਆ ਕਰੋ, ਕਿਉਂਕਿ ਜੇ ਕੋਈ ਭੁੱਲ ਜਾਂਦੇ ਹੋ ਨਾ ਕੋਈ ਚੀਜ਼, ਜਾਂ ਤੁਸੀਂ ਲਿਖ ਲਿਆ ਕਰੋ, ਠੀਕ ਹੈ। ਆਹ ਚੀਜ਼ਾਂ ਤੁਸੀਂ ਜ਼ਰੂਰ ਆਪਣੇ ਫੇਸ ਤੇ ਅਪਲਾਈ ਕਰਿਆ ਕਰੋ। ਗਲਿਸਰੀਨ ਬੈਸਟ ਮੋਇਸਚਰਾਈਜ਼ਰ, ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਤੁਸੀਂ ਫੇਸ ਇੱਕਦਮ ਗਲੋਇੰਗ ਤੇ ਇੱਕਦਮ ਸਾਫ਼ skin ਹੋਈ ਵੀ, ਦੇਖੋ ਸ਼ੀਸ਼ੇ ਵਾਂਗੂ ਲਿਸ਼ਕਣ ਲੱਗ ਗਈ ਨਾ skin. ਦੇਖੋ, ਇਸੇ ਤਰ੍ਹਾਂ ਹੀ ਤੁਹਾਡੀ ਹੋ ਜਾਵੇਗੀ ਅਗਰ ਤੁਸੀਂ ਇਸ ਚੀਜ਼ ਨੂੰ ਫੋਲੋ ਕਰਦੇ ਹੋ, ਇਸ ਫੇਸ ਪੈਕ ਨੂੰ ਡੇਲੀ ਲਗਾਉਂਦੇ ਹੋ, ਠੀਕ ਹੈ। ਤੇ ਜਿਹੜੀਆਂ ਮੇਰੇ ਭੈਣਾਂ ਦੇ ਵਿਆਹ ਹੋਣੇ ਨੇ ਜਾਂ ਵਿਆਹ ਮਤਲਬ ਕਿ ਰੱਖੇ ਹੋਏ ਨੇ, ਹਨਾ, ਟ੍ਰੀਟਮੈਂਟ ਕਰਵਾ ਰਹੀਆਂ ਨੇ ਆਪਣੇ ਫੇਸ ਦਾ, ਤੇ ਇਹ ਵਾਲਾ ਕਰੋ, ਬਿਲਕੁਲ ਵੀ ਦੂਜਾ ਨਾ ਕਰੋ, ਇਹੀ ਕਰੋ homemade remedy, ਤੇ ਤੁਹਾਡਾ ਫੇਸ ਤੇ ਇੱਕਦਮ ਚਮਕ ਤੇ ਇੱਕਦਮ ਗਲੋਇੰਗ ਆ ਜਾਵੇਗੀ। ਫਿਰ ਮਿਲਦੇ ਹਾਂ ਕਿ ਨੈਕਸਟ ਵੀਡੀਓ ਵਿੱਚ। ਆਪਣੇ ਨਾਮ ਜ਼ਰੂਰ ਲਿਖਣਾ ਔਰ ਕਿੱਥੋਂ ਕਿੱਥੋਂ ਮੈਨੂੰ ਦੇਖ ਰਹੇ ਹੋ ਤੁਸੀਂ ਜ਼ਰੂਰ ਮਤਲਬ ਕਿ ਦੱਸਣਾ। ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ, ਜਿੱਦਾਂ ਕਿ ਮੇਰਾ ਨਾਮ ਬਿੰਦੂ ਹੈਗਾ ਹੈ, ਤੇ ਆਪਾਂ ਤੁਹਾਡੇ ਨਾਲ ਇੱਥੇ ਖੂਬਸੂਰਤ ਸੋਹਣੇ ਸੋਹਣੇ ਟਿਪਸ ਜਿਹੜੇ ਆ ਸ਼ੇਅਰ ਕਰਦੇ ਰਹਿੰਦੇ ਹਾਂ। ਕੋਈ ਵੀ ਸਮੱਸਿਆ ਹੋਵੇ ਤੇ ਜ਼ਰੂਰ ਆਪਣਾ ਕਮੈਂਟ ਵਿੱਚ ਰਾਏ ਦੇਣਾ, ਕਮੈਂਟ ਜ਼ਰੂਰ ਕਰਨਾ, ਆਪਾਂ ਤੁਹਾਡੇ ਉਹ ਸਮੱਸਿਆ ਦਾ ਹੱਲ ਦੱਸਾਂਗੇ ਔਰ ਉਹ ਟ੍ਰੀਟਮੈਂਟ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ, ਠੀਕ ਹੈ, ਜਿਹੜਾ ਕਿ ਤੁਹਾਡੇ ਕੋਈ ਪ੍ਰੋਬਲਮ ਹੋਈ skin ਤੇ, ਠੀਕ ਹੈ। ਬਾਕੀ ਮੇਰੇ ਭੈਣਾਂ ਕਹਿ ਰਹੀਆਂ ਸੀ ਕਿ ਤੇਲ ਬਾਰੇ ਦੱਸੋ, ਜਿਹੜਾ ਮੈਂ ਤੇਲ ਲਗਾਉਂਦੀ ਹਾਂ, ਉਹ ਮੈਂ ਵੀਡੀਓ ਕੱਲ੍ਹ ਪਰਸੋਂ ਪਾਈ ਹੋਈ ਸੀ, ਤੁਸੀਂ ਜਾ ਕੇ ਮੇਰੇ ਚੈੱਕ ਕਰ ਸਕਦੇ ਹੋ ਆਪਣੇ ਮੇਰੇ ਮਤਲਬ ਕਿ ਪੇਜ ਤੇ, ਤੇ ਫਿਰ ਤੁਸੀਂ ਉਹ ਵਾਲੀ ਵੀਡੀਓ ਦੇਖ ਕੇ ਆਪਣਾ ਆਇਲ ਜਿਹੜਾ ਤੁਸੀਂ ਘਰੇ ਤਿਆਰ ਕਰਕੇ ਆਪਣੇ ਲਗਾ ਸਕਦੇ ਹੋ, ਤੇ ਉਹ ਤੁਹਾਡੇ ਵਾਲ ਜਿਹੜੇ ਬਿਲਕੁਲ ਵੀ ਝੜਨੇ ਬੰਦ ਹੋ ਜਾਣਗੇ, ਠੀਕ ਹੈ, ਔਰ ਲੌਂਗ ਵੀ ਹੇਅਰ ਹੋ ਜਾਣਗੇ ਔਰ ਸਿਲਕੀ ਵੀ ਹੋ ਜਾਣਗੇ। ਚਲੋ ਜੀ, ਫਿਰ ਮਿਲਦੇ ਹਾਂ ਨਈ ਵੀਡੀਓ ਵਿੱਚ। Bye bye.